ਪੰਜਾਬ ਦੇ ਵਿੱਚ ਰਿਸ਼ਤੇ ਹੋਏ ਤਾਰ-ਤਾਰ। ਭਰਾ ਨੇ ਆਪਣੀ ਹੀ ਭੈਣ ਦਾ ਬੇਰਹਿਮੀ ਨਾਲ ਕੀਤਾ ਕਤਲ। ਕਤਲ ਕਰਨ ਤੋਂ ਬਾਅਦ ਭਰਾ ਮੌਕੇ ਤੇ ਹੋਇਆ ਫਰਾਰ। ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵੇਲੇ ਦੀ ਜਿਹੜੀ ਵੱਡੀ ਖਬਰ ਪੰਜਾਬ ਦੇ ਜ਼ਿਲ੍ਹਾ ਮੋਗਾ ਤੋਂ ਪਿੰਡ ਵੈਰੋਕੇ ਦੇ ਵਿੱਚੋਂ ਆ ਰਹੀ ਹੈ, ਜਿੱਥੇ ਕਿ ਭਰਾ ਨੇ ਆਪਣੀ ਹੀ ਭੈਣ ਦਾ ਜਿਹੜਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਤੇ ਜਿਹੜਾ ਭਰਾ ਉਹ ਮੌਕੇ ਤੇ ਹੀ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਜਦੋਂ ਪੁਲਿਸ ਉਸ ਨੂੰ ਲੱਭਦੀ ਹੈ ਤਾਂ ਭਰਾ ਨੂੰ ਜਿਹੜਾ ਬੱਸ ਸਟੈਂਡ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਗਿਆ। ਇਹ ਪੂਰਾ ਮਾਮਲਾ ਉਦੋਂ ਵਾਪਰਿਆ ਜਦੋਂ ਕਿ ਭਰਾ ਦੇ ਵੱਲੋਂ ਆਪਣੀ ਭੈਣ ਨੂੰ ਛੱਬੀ ਤਰੀਕ ਨੂੰ ਜਦੋਂ ਉਹ ਸ਼ਹਿਰ ਤੋਂ ਘਰ ਵਾਪਸ ਆਉਂਦੀ ਹੈ ਤਾਂ ਉਸ ਨੂੰ ਸਵਾਲ ਜਵਾਬ ਕੀਤੇ ਜਾਂਦੇ ਹਨ ਕਿ ਤੂੰ ਕਿੱਥੋਂ ਤੇ ਕਿਉਂ ਤੇ ਕਿਵੇਂ ਆਈ। ਤਾਂ ਇਸ ਮਾਮਲੇ ਨੂੰ ਲੈ ਕੇ ਇਸ ਗੱਲਬਾਤ ਦੌਰਾਨ ਉਹਨਾਂ ਦੇ ਵਿੱਚ ਜਿਹੜਾ ਮਾਮਲਾ ਜਿਹੜਾ ਭਖ ਜਾਂਦਾ ਵਾ ਗੱਲਬਾਤ ਕਰਨ ਦੇ ਤਰੀਕੇ ਤੋਂ ਲੈ ਕੇ, ਤੇ ਬਾਅਦ ਵਿੱਚ ਜਿਹੜਾ ਭਰਾ ਦੇ ਵੱਲੋਂ ਭੈਣ ਨੂੰ ਝਿੜਕਿਆ ਜਾਂਦਾ ਵਾ ਤੇ ਜਿਹੜੀ ਲੜਾਈ ਵੱਧਦੀ ਵੱਧਦੀ ਇਸ ਕਦਰ ਵੱਧ ਜਾਂਦੀ ਹੈ ਕਿ ਭਰਾ ਦੇ ਵੱਲੋਂ ਆਪਣੀ ਭੈਣ ਦੇ ਸਿਰ ਦੇ ਵਿੱਚ ਸ਼ਰੇਆਮ ਘੋਟਣਾ ਮਾਰਿਆ ਜਾਂਦਾ ਹੈ। ਘੋਟਣਾ ਮਾਰਨ ਤੋਂ ਬਾਅਦ ਉਸਦੇ ਸਿਰ ਦੇ ਵਿੱਚੋਂ ਇਸ ਤਰੀਕੇ ਨਾਲ ਖੂਨ ਵਹਿੰਦਾ ਹੈ ਕਿ ਖੂਨ ਜ਼ਿਆਦਾ ਡੁੱਲਣ ਦੇ ਕਾਰਨ ਜਿਹੜੀ ਭੈਣ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਲੜਕੀ ਦੀ ਤਸਵੀਰ ਦੇਖ ਸਕਦੇ ਹੋ। ਤਾਂ ਘੋਟਣਾ ਮਾਰਨ ਤੋਂ ਬਾਅਦ ਜਦੋਂ ਖੂਨ ਵਹਿੰਦਾ ਹੈ ਤਾਂ ਉਸ ਨੂੰ ਡਰ ਲੱਗਦਾ ਹੈ, ਤਾਂ ਉਹ ਵਿਹੜੇ ਦੇ ਵਿੱਚੋਂ ਖੂਨ ਸਾਫ਼ ਕਰਨ ਤੋਂ ਬਾਅਦ ਜਿਹੜਾ ਉਸ ਦਾ ਸਿਰ ਆ ਉਹ ਚਾਦਰ ਨਾਲ ਲਪੇਟ ਕੇ ਉਸ ਨੂੰ ਬੈੱਡ ਤੇ ਪਾ ਦਿੰਦਾ ਹੈ, ਤਾਂ ਆਪ ਮੌਕੇ ਤੇ ਫਰਾਰ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਨੇ ਭੈਣ ਭਰਾ ਵਾ ਜੋ ਆਪਣੇ ਨਾਨਕੇ ਘਰ ਦੇ ਵਿੱਚ ਰਹਿੰਦੇ ਸਨ। ਜਦੋਂ ਉਸ ਦੀ ਨਾਨੀ ਨੇ ਇਸ ਮਾਮਲੇ ਤੋਂ ਲੈ ਕੇ ਉਸ ਨੂੰ ਕਿਹਾ ਕਿ ਤੂੰ ਕੁੜੀ ਨੂੰ ਕਿਉਂ ਮਾਰਿਆ, ਤਾਂ ਨਾਨੀ ਨੂੰ ਵੀ ਭਰਾ ਦੇ ਵੱਲੋਂ ਜਿਹੜਾ ਡਰਾਇਆ ਧਮਕਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਕੋਲੇ ਮਾਮਲਾ ਜਾਂਦਾ ਹੈ ਤਾਂ ਬੱਸ ਸਟੈਂਡ ਦੇ ਵਿੱਚੋਂ ਜਿਹੜਾ ਭਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮਾਮਲੇ ਤੇ ਵਿੱਚ ਜਿਹੜਾ ਵੱਡਾ ਜਿਹੜਾ ਪੱਖ ਦੇਖਣ ਨੂੰ ਇਹ ਮਿਲਿਆ ਕਿ ਨਾਨੀ ਦੇ ਵੱਲੋਂ ਵੀ ਉਸ ਨੂੰ ਝਿੜਕਿਆ ਜਾਂਦਾ ਹੈ, ਪਰ ਨੌਜਵਾਨ ਦੇ ਵੱਲੋਂ ਜਿਹੜਾ ਨਾਨੀ ਨੂੰ ਵੀ ਡਰਾਇਆ ਧਮਕਾਇਆ ਜਾਂਦਾ ਹੈ। ਤਾਂ ਇਸ ਖਬਰ ਨੂੰ ਲੈ ਕੇ ਜਿਹੜਾ ਭਰਾ ਦੇ ਵੱਲੋਂ ਜਿਹੜਾ ਪੁੱਛ ਗਿੱਛ ਕੀਤੀ ਜਾਂਦੀ ਹੈ ਭੈਣ ਦੇ ਕੋਲੋਂ, ਤਾਂ ਉਸ ਮਾਮਲੇ ਨੂੰ ਲੈ ਕੇ ਉਹਨਾਂ ਵਿੱਚ ਲੜਾਈ ਹੋ ਜਾਂਦੀ ਹੈ ਤੇ ਲੜਾਈ ਹੋਣ ਤੋਂ ਬਾਅਦ ਲੜਾਈ ਇਸ ਕਦਰ ਵੱਧ ਜਾਂਦੀ ਹੈ ਕਿ ਭਰਾ ਦੇ ਵੱਲੋਂ ਘੋਟਣਾ ਮਾਰਿਆ ਜਾਂਦਾ ਆਪਣੀ ਭੈਣ ਦੇ ਸਿਰ ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਇਹ ਸੀ ਪੰਜਾਬ ਦੇ ਵਿੱਚੋਂ ਨਿਕਲ ਕੇ ਪਿੰਡ ਜਿਹੜਾ ਵੈਰੋਕੇ ਜ਼ਿਲ੍ਹਾ ਮੋਗਾ ਦੇ ਵਿੱਚੋਂ ਇਹ ਨਿਕਲ ਕੇ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਾਂ ਹੋਰ ਤਾਜ਼ੀਆਂ ਅਪਡੇਟ, ਤਾਜ਼ੀਆਂ ਖਬਰਾਂ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।